ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਰਾਗ ਮਾਝ ਮਹੱਲਾ ਪੰਜਵਾ। ਸਾ ਰੁੱਤ ਸੁਹਾਵੀ ਜਿਤ ਤੁਧ ਸਮਾਲੀ, ਸੋ ਕੰਮ ਸੁਹੇਲਾ ਜੋ ਤੇਰੀ ਘਾਲੀ। ਸੋ ਰਿਦਾ ਸੁਹੇਲਾ ਜਿਤ ਹਿਰਦੈ ਤੂੰ ਵੁਠਾ, ਸਭਨਾ ਕੇ ਦਾਤਾਰਾ ਜੀਉ। ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਨੌ ਨਿਧ ਤੇਰਾ ਅਖੁੱਟ ਭੰਡਾਰਾ। ਜਿਸ ਤੂੰ ਦੇਹ ਸੋ ਤ੍ਰਿਪਤ ਅਘਾਵੈ, ਸੋਈ ਭਗਤ ਤੁਮਾਰਾ ਜੀਉ। ਸਭ ਕੋ ਆਸੈ ਤੇਰੀ ਬੈਠਾ, ਘਟ ਘਟ ਅੰਤਰ ਤੂੰ ਹੈ ਬੁੱਠਾ। ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੈ ਨਾ ਦਿਸਹਿ ਬਾਹਰਾ ਜੀਉ। ਤੂੰ ਆਪੇ ਗੁਰਮੁਖ ਮੁਕਤ ਕਰਾਏ, ਤੂੰ ਆਪੇ ਮਨਮੁਖ ਜਨਮ ਭਵਾਏ।
ਇੱਥੇ ਕਰਾਏ ਭਵਾਏ, ਜਿਵੇਂ ਗਿਆਨੀ ਜੀ ਨੇ ਪੜ੍ਹਿਆ ਹੈ, ਥੋੜ੍ਹੀ ਮਿਹਨਤ ਕਰਨੀ ਪੈਂਦੀ ਹੈ। ਆਮ ਪਾਠੀ ਸਿੰਘ ਕਰਾਏ ਜਾਂ ਭਵਾਏ ਕਰਕੇ ਹੀ ਛੱਡ ਦਿੰਦੇ ਹੈ। ਹਾਹਾ ਜਾਂ ਉਹਨਾਂ ਦੇ ਲੱਗੀਆਂ ਜਿਹੜੀਆਂ ਮਾਤਰਾ ਨੇ, ਸਿਹਾਰੀ ਈੜੀ ਨੂੰ ਵੀ ਲੱਗੀ ਹੈ, ਹਾਹੇ ਨੂੰ ਵੀ ਲੱਗੀ ਹੈ, ਇਹ ਕਰਕੇ ਉਹ ਉਚਾਰਨ ਨਹੀਂ ਕਰ ਪਾਉਂਦੇ। ਸੋ ਥੋੜ੍ਹੀ ਮਿਹਨਤ ਕਰਕੇ ਇਹਦਾ ਉਚਾਰਨ ਇਸੇ ਤਰ੍ਹਾਂ ਜਿਵੇਂ ਗਿਆਨੀ ਜੀ ਕਰਾ ਰਹੇ ਹੈ, ਸਿੱਖਿਆ ਜਾਵੇ ਤੇ ਕਰਿਆ ਜਾਵੇ।
ਦੋਵਾਂ ਪੰਕਤੀਆਂ ਤੇ ਵਿਸਰਾਮ ਆਪੇ ਤੇ ਲੱਗੇਗਾ। ਤੂੰ ਆਪੇ ਗੁਰਮੁਖ ਮੁਕਤ ਕਰਾਏ ਹੈ, ਤੂੰ ਆਪੇ ਮਨਮੁਖ ਜਨਮ ਭਵਾਏ ਹੈ।
ਨਾਨਕ ਦਾਸ ਤੇਰਾ ਬਲਿਹਾਰੈ, ਸਭ ਤੇਰਾ ਖੇਲ ਦਸਾਹਰਾ ਜੀਉ।